ਜੇ ਸਿੱਖ ਖਾਲਿਸਤਾਨੀ ਨਾ ਹੁੰਦੇ ਤਾਂ ਭਾਰਤ ਦਾ ਕੋਈ ਵਜੂਦ ਨਹੀਂ ਸੀ ਹੋਣਾ।
ਤੇ ਲੇਕਿਨ ਇਸ ਬੁੱਕ ਦੇ ਬਾਰੇ ਦੇਖੋ, ਇਹਦੇ ਉੱਤੇ ਮੈਂ ਹੁਣ ਪੜ੍ਹਦਾ ਸੀ, ਉਹ ਸਭ ਤੋਂ ਉੱਤੇ ਲਿਖਿਆ ਹੋਇਆ ਨਾ, ਗੁਰਬਾਣੀ ਐਸੀ ਗਿਆਨ ਗੰਗਾ ਹੈ ਜੋ ਵੇਦੋਂ ਕੀ ਗੰਗੋਤਰੀ ਮੇਂ ਸੇ ਫੁੱਟਤੀ ਹੈ। ਇੱਥੋਂ ਪਤਾ ਲੱਗ ਜਾਂਦਾ ਜਿਹੜੇ ਸਾਡਾ ਦੁਸ਼ਮਣ ਹੈ ਸਾਡੀ ਗੁਰਬਾਣੀ ਨੂੰ ਕਿੰਨਾ ਕੁ ਮਾਣ ਦਿੰਦਾ ਤੇ ਕਿੰਨਾ ਸਤਿਕਾਰ ਦਿੰਦਾ। ਸੰਵਿਧਾਨ ਬਣਾਇਆ, ਉਹਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਨੂੰ ਇੱਕ ਪ੍ਰਚਾਰਿਤ ਹੈ ਕਿ ਇੱਕ ਦਲਿਤ ਆ, ਇੱਕ ਅਛੂਤ ਆ, ਇਹਨੂੰ ਅਸੀਂ ਸੰਵਿਧਾਨ ਬਣਾਉਣ ਦਾ ਕੰਮ ਸੰਭਾਲ ਦਿੱਤਾ। ਲੇਕਿਨ ਡਾਕਟਰ ਅੰਬੇਦਕਰ ਸਾਹਿਬ ਸੰਵਿਧਾਨ ਲਿਖਣ ਵਾਲੇ ਨਹੀਂ ਸੀਗੇ, ਉਹ ਸੰਵਿਧਾਨ ਦੇ ਜੇ ਕਮੇਟੀ ਦੇ ਚੇਅਰਮੈਨ ਸੀਗੇ। ਜਿਹੜਾ ਸੰਵਿਧਾਨ ਬਣਿਆ, ਸੰਵਿਧਾਨ ਦੇ ਉੱਤੇ ਕਿਉਂਕਿ ਆਰੀਆ ਸਮਾਜੀਆਂ ਦਾ ਕਬਜ਼ਾ ਸੀ, ਉਹਨਾਂ ਨੇ ਸੰਵਿਧਾਨ ਉਹੀ ਬਣਾਉਣਾ ਸੀ ਜਿਹੜਾ ਉਹਨਾਂ ਨੂੰ ਆਰੀਆ ਸਮਾਜ ਦੇ ਮੁਤਾਬਕ ਸੂਟ ਹੋਵੇ, ਜਿਹੜਾ ਨਹਿਰੂ, ਗਾਂਧੀ, ਪਟੇਲ ਨੂੰ ਸੂਟ ਕਰਦਾ ਸੀ। ਉਹਦੇ ਲਈ ਫਿਰ ਸੰਵਿਧਾਨ ਕਮੇਟੀਆਂ ਬਣੀਆਂ। ਸੰਵਿਧਾਨ ਕਮੇਟੀਆਂ ਦੇ ਵਿੱਚ ਜਿਹੜੀ ਪਾਰਲੀਮੈਂਟ ਕਮੇਟੀ ਵੀ ਆਈ, ਉਸ ਦੇ ਵਿੱਚ ਜਿਹੜੀਆਂ ਸੂਬਾ ਸਰਕਾਰਾਂ ਸੀਗੀਆਂ ਉਹਦੀਆਂ ਕਮੇਟੀਆਂ ਵੀ ਬਣੀਆਂ ਸੰਵਿਧਾਨ ਕੇ। ਉਹਨਾਂ ਸੂਬਾ ਸਰਕਾਰਾਂ ਦੇ ਵਿੱਚ, ਅਸੈਂਬਲੀਆਂ ਦੇ ਵਿੱਚ, ਪਾਰਲੀਮੈਂਟ ਵਿੱਚ ਸੰਵਿਧਾਨ ਦੇ ਉੱਤੇ ਚਰਚਾ ਹੋਈਆਂ, ਉਹ ਰਿਪੋਰਟਾਂ ਲਿਖੀਆਂ ਗਈਆਂ। ਉਹ ਰਿਪੋਰਟਾਂ ਲਿਖ ਕੇ ਅੰਬੇਦਕਰ ਸਾਹਿਬ ਨੂੰ ਸੌਂਪੀਆਂ ਗਈਆਂ। ਅੰਬੇਦਕਰ ਸਾਹਿਬ ਨੂੰ ਕੋਈ ਉਹਦੇ ਕੋਲ ਚਾਰਾ ਨਹੀਂ ਸੀ ਹੈਗਾ, ਉਹਨੂੰ ਜੋ ਕੁਛ ਸੰਵਿਧਾਨ ਕਮੇਟੀਆਂ ਦਾ ਰਿਪੋਰਟ, ਫਾਈਨਲ ਰਿਪੋਰਟਾਂ ਸੀਗੀਆਂ, ਉਹਦੇ ਮੁਤਾਬਕ ਸੰਵਿਧਾਨ ਤਿਆਰ ਕਰਨਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਜਿੰਨੇ ਸਰੋਤੇ ਆਏ ਉਹਨਾਂ ਨੇ ਬਹੁਤ ਵਿਸਤਾਰ ਨਾਲ ਬੜੀ ਡਿਟੇਲ ਵਿੱਚ ਇਸ ਬੁੱਕ ਬਾਰੇ ਦੱਸਿਆ ਅਤੇ ਮੈਂ ਖਾਸ ਕਰਕੇ ਖਹਿਰਾ ਸਾਹਿਬ ਦਾ ਮੈਂ ਦਿਲੋਂ ਧੰਨਵਾਦੀ ਹਾਂ ਅਤੇ ਇਹਨਾਂ ਨੂੰ ਵਧਾਈ ਵੀ ਦਿੰਦਾ ਇਸ ਬੁੱਕ ਲਿਖਣ ਬਾਰੇ। ਮੇਰਾ ਐਕਸਪੀਰੀਅੰਸ ਖਹਿਰਾ ਸਾਹਿਬ ਨਾਲ ਬਹੁਤ ਪੁਰਾਣਾ ਆ, ਸ਼ਾਇਦ ਇਹਨਾਂ ਨੂੰ ਚੇਤਾ ਭੁੱਲ ਗਿਆ ਹੋਊਗਾ। ਮੈਂ ਦੋ ਹਜ਼ਾਰ ਦਸ ਵਿੱਚ ਇੱਕ ਲੇਖ ਲਿਖਿਆ ਸੀ, ਸ਼ਾਇਦ ਉਸ ਟਾਈਮ 'ਤੇ ਮੈਂ ਸਿਧਾਂਤ ਨੂੰ ਘੱਟ ਪ੍ਰੈਫਰੈਂਸ ਦਿੰਦਾ ਸੀ ਅਤੇ ਆਮ ਲੋਕਪ੍ਰਿਯ ਦਾ ਜਿੱਦਾਂ ਨਾ ਕੋਈ ਲਿਖਾ, ਮੈਨੂੰ ਵੀ ਨਵਾਂ ਨਵਾਂ ਚਾਅ ਸੀ, ਮੈਂ ਵੀ ਲਿਖਾਰੀ ਬਣਿਆ, ਮੈਂ ਦੇਸ਼ ਪ੍ਰਦੇਸ਼ ਹੁੰਦਾ ਸੀ, ਉਹ 'ਤੇ ਲਿਖ ਕੇ ਦੋ ਅੱਖਰ ਭੇਜ ਦੇਣੇ। ਮੈਂ ਲੇਖ ਲਿਖਿਆ ਸੀ, ਖਹਿਰਾ ਸਾਹਿਬ ਤੁਹਾਨੂੰ ਯਾਦ ਹੋਣਾ, ਉਹ ਸੀਗਾ ਹੇਮਕੁੰਟ ਸਾਹਿਬ ਬਾਰੇ। ਮੈਂ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ, ਜਿੱਦਾਂ ਸਾਰਿਆਂ ਨੂੰ ਚਾਅ ਹੁੰਦਾ ਵੀ ਹੇਮਕੁੰਟ ਜਾਣਾ, ਹੇਮਕੁੰਟ ਜਾਣਾ। ਮੈਂ ਵੀ ਜਾ ਕੇ ਆਇਆ ਅਤੇ ਮੈਂ ਉਹਦੇ ਉੱਤੇ ਥੋੜ੍ਹਾ ਲਿ ਲਿਖ ਦਿੱਤਾ ਅਤੇ ਖਹਿਰਾ ਸਾਹਿਬ ਨੇ ਉਹਦੇ ਵਿੱਚ ਮੇਰੀ ਇੱਕ ਬੜੀ ਤਰੁੱਟੀ ਫੜੀ ਅਤੇ ਜਿਹੜੀ ਕਮੀ ਸੀ, ਕਿਉਂਕਿ ਮੈਂ ਉਸ ਸਿਧਾਂਤ ਤੋਂ ਉਲਟ ਜਾ ਕੇ ਲਿਖਿਆ ਹੋਇਆ ਸੀ। ਮੈਂ ਜਿੱਥੇ ਉਹਦੀ ਲੋਕਪ੍ਰਿਯਤਾ ਸਮਝ ਕੇ ਜਾਂ ਉਸਦੇ ਵਾਸਤੇ ਲਿਖਤਾ, ਪਰ ਖਹਿਰਾ ਸਾਹਿਬ ਨੇ ਅਗਲੇ ਦੇਸ਼ਪੁਰ ਦੇ ਅਗਲੇ ਐਡੀਸ਼ਨ ਵਿੱਚ ਉਹਦਾ ਆ, ਆ ਗਿਆ ਜਵਾਬ ਕਿ ਇਹ ਗੱਲਾਂ ਗਲਤੀਆਂ ਅਤੇ ਇਹ ਇਹ ਜਿਹੜੀ ਸੰਵਿਧਾਨਿਕ ਤੌਰ 'ਤੇ ਸਹੀ ਨਹੀਂ ਹੈਗਾ। ਮੈਂ ਅੱਜ ਤੱਕ ਵੀ ਯਾਦ ਰੱਖਦਾ ਖਹਿਰਾ ਸਾਹਿਬ ਨੂੰ ਅਤੇ ਉਸ ਤੋਂ ਮੈਂ ਸੇਧ ਲੈ ਕੇ ਬਾਅਦ 'ਚ ਵੀ ਜਿੰਨਾ ਕੁਛ ਵੀ ਲਿਖਦਾ ਰਿਹਾ, ਲੇਕਿਨ ਮੈਂ ਸਿਧਾਂਤ ਨੂੰ ਆਪਣੇ ਦਿਮਾਗ ਵਿੱਚ ਰੱਖਿਆ। ਅਤੇ ਲੇਕਿਨ ਇਸ ਬੁੱਕ ਦੇ ਬਾਰੇ ਦੇਖੋ, ਇਹਦੇ ਉੱਤੇ ਮੈਂ ਹੁਣ ਪੜ੍ਹਦਾ ਸੀ, ਉਹ ਸਭ ਤੋਂ ਉੱਤੇ ਲਿਖਿਆ ਹੋਇਆ ਨਾ, ਗੁਰਬਾਣੀ ਐਸੀ ਗਿਆਨ ਗੰਗਾ ਹੈ ਜੋ ਵੇਦੋਂ ਕੀ ਗੰਗੋਤਰੀ ਮੇਂ ਸੇ ਫੁੱਟਤੀ ਹੈ। ਇੱਥੋਂ ਪਤਾ ਲੱਗ ਜਾਂਦਾ ਜਿਹੜੇ ਸਾਡਾ ਦੁਸ਼ਮਣ ਹੈ ਸਾਡੀ ਗੁਰਬਾਣੀ ਨੂੰ ਕਿੰਨਾ ਕੁ ਮਾਣ ਦਿੰਦਾ ਅਤੇ ਕਿੰਨਾ ਸਤਿਕਾਰ ਦਿੰਦਾ। ਲੇਕਿਨ ਜੇ ਆਪਾਂ ਦੇਖੀਏ ਨਾ, ਜਿਹੜੇ ਆਪਾਂ ਦੇਖਦੇ ਹਾਂ ਵੀ ਸਿਧਾਂਤ ਆਰ ਐਸ ਐਸ ਦੀ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਉੱਤੇ ਆਰ ਐਸ ਐਸ ਦਾ ਹਮਲਾ ਹੋ ਰਿਹਾ, ਅਸਲ ਵਿੱਚ ਜਿੱਦਾਂ ਅਸਲ 'ਚ ਇਤਿਹਾਸਕ ਤੌਰ 'ਤੇ ਦੇਖਿਆ ਤਾਂ ਜਿਹੜੇ ਹਿੰਦੂ ਕੌਮ ਹੈ ਗਿਆਰਾਂ ਸੌ ਸਾਲ, ਬਾਰਾਂ ਸੌ ਸਾਲ ਮੁਗਲਾਂ ਦੀ, ਮੁਸਲਮਾਨਾਂ ਦੀ ਗੁਲਾਮ ਰਹੀ। ਇਸ ਗੁਲਾਮੀ ਦੇ ਵਿੱਚ ਇਹਨਾਂ ਉੱਤੇ ਇੰਨਾ ਜ਼ੁਲਮ ਹੋਇਆ ਕਿ ਇਹਨਾਂ ਨੂੰ ਆਪਣੀ ਸੁੱਧ ਬੁੱਧ ਭੁੱਲ ਗਈ। ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਨਾ, ਇੱਕ ਇਹਨਾਂ ਇਹਨਾਂ ਲਈ ਹਿੰਦੂ ਕੌਮ ਦੇ ਲਈ ਇੱਕ ਨਿਆਮਤ ਸੀ। ਅਸੀਂ ਤਾਂ ਕਹਿੰਦੇ ਨਾ ਅੰਗਰੇਜ਼ਾਂ ਦਾ ਰਾਜ ਆ ਗਿਆ, ਅਸੀਂ ਫੇਰ ਗੁਲਾਮ ਹੋ ਗਏ, ਲੇਕਿਨ ਹਿੰਦੂ ਕੌਮਾਂ ਨੇ ਉਸ ਦਾ ਇੱਕ ਸ਼ੁਕਰ ਸ਼ੁਕਰਗੁਜ਼ਾਰ ਸੀ, ਇਹਨਾਂ ਨੂੰ ਸਾਹ ਲੈਣ ਦਾ ਮੌਕਾ ਮਿਲ ਗਿਆ, ਇਹਨਾਂ 'ਤੇ ਜ਼ੁਲਮ ਹੋਣੇ ਘੱਟ ਗਏ ਔਰ ਇਹਨਾਂ ਨੇ ਪੜ੍ਹੇ ਲਿਖੇ ਇਹਨਾਂ ਦੇ ਵਿੱਚ ਸੀਗੇ, ਸਕੂਲਾਂ ਵਿੱਚ ਜਾਣ ਲੱਗ ਪਏ। ਅੰਗਰੇਜ਼ਾਂ ਨੂੰ ਕਲਰਕਾਂ ਦੀ ਲੋੜ ਸੀ, ਇਹਨਾਂ ਇਹਨਾਂ ਨੇ ਕਲਰਕ ਭਰਤੀ ਹੋ ਗਏ, ਅੰਗਰੇਜ਼ਾਂ ਦਾ ਪੂਰੀ ਤਰ੍ਹਾਂ ਸਾਥ ਦਿੱਤਾ। ਉਸ ਉਸ ਟਾਈਮ ਦੇ ਵਿੱਚ ਇਹਨਾਂ ਨੂੰ ਆਪਣੀ ਜਿਹਦੀ ਸੁਰਤ ਯਾਦ ਆਈ ਕਿ ਅਸੀਂ ਕੌਣ ਆ। ਪਹਿਲਾਂ ਇਹਨਾਂ ਨੂੰ ਭੁੱਲ ਗਿਆ ਸੀ ਵੀ ਅਸੀਂ ਹਿੰਦੂ ਆ ਜਾਂ ਕੌਣ ਹੈਗੇ ਆ, ਕਿੱਥੇ ਸਾਡੇ ਵੇਦ ਆ, ਕਿੱਥੇ ਸਾਡੇ ਮੰਦਰ ਆ, ਸਭ ਕੁਛ ਇਹਨਾਂ ਦਾ ਤਹਿਸ ਨਹਿਸ ਹੋ ਗਿਆ ਸੀ। ਲੇਕਿਨ ਅਠਾਰਾਂ ਸੌ ਤਿਹੱਤਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਵਿੱਚੋਂ ਇੱਕ ਗੁਜਰਾਤ ਦੇ ਵਿੱਚੋਂ ਉੱਠਿਆ ਵਿਵੇਕਾਨੰਦ ਅਤੇ ਸਵਾਮੀ ਦਇਆਨੰਦ, ਉਹ ਗੁਜਰਾਤੀ ਸੀ। ਉਹਨਾਂ ਉਹਨਾਂ ਨੂੰ ਉਹਨਾਂ ਨੇ ਆਰੀਆ ਸਮਾਜ ਦੀ ਇੱਕ ਨੀਂਹ ਰੱਖੀ ਔਰ ਵੇਦਾਂ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ, ਆਰੀਆ ਸਮਾਜ ਦਾ ਪ੍ਰਚਾਰ ਜਿਹਨੂੰ ਕਹਿ ਸਕਦੇ ਹਾਂ। ਲੇਕਿਨ ਉਹਨਾਂ ਨਾਲ ਉਹਨਾਂ ਉਹਦੀ ਦੁਕਾਨ ਹਾ- ਹਾਲਾਤ ਇਹ ਹੋ ਗਏ ਕਿ ਜਿਹੜੇ ਗੁਜਰਾਤ ਦੇ ਲੋਕ ਸੀ ਉਹ ਇੰਨੇ ਭੋਲੇ ਭਾਲੇ ਨਹੀਂ ਸੀ ਜਿੰਨੇ ਪੰਜਾਬ ਦੇ ਆ ਜਾਂ ਨਾਰਥ ਇੰਡੀਆ ਦੇ ਆ। ਇਹ ਉਹਦੀ ਦੁਕਾਨ ਗੁਜਰਾਤ ਵਿੱਚ ਨਾ ਚੱਲ ਸਕੀ, ਜਿਹਦਾ ਸਿੱਟਾ ਉਹ ਹੋਇਆ ਉਹਨਾਂ ਉਹ ਆਪਣੀ ਜਿੱਦਾਂ ਕਹਿੰਦੇ ਆ ਸਫਾਬੰਦੀ ਬੰਦ ਕਰਕੇ ਇੱਕ ਨਾ ਬਿਸਤਰਾ ਬੋਰੀ ਬਿਸਤਰਾ ਲਪੇਟ ਕੇ ਨਾਰਥ ਇੰਡੀਆ ਵਿੱਚ ਆ ਗਿਆ। ਉਦੋਂ ਜਿਹੜੀ ਨਾਰਥ ਇੰਡੀਆ ਦੀ ਪ੍ਰੈਸ ਸੀਗੀ, ਖਾ- ਲਾਹੌਰ ਦੀ ਅਤੇ ਦਿੱਲੀ ਦੀ ਪ੍ਰੈਸ, ਇਹ ਮਹਾਸ਼ਾ ਲੋਕਾਂ ਦੇ ਹੱਥਾਂ ਵਿੱਚ ਸੀਗੀ, ਮਹਾਸ਼ਾ ਲੋਕਾਂ ਦਾ ਇੱਥੇ ਕਬਜ਼ਾ ਸੀ। ਉਹਨਾਂ ਨੇ ਇਹਨੂੰ ਇੰਨਾ ਪ੍ਰਚਾਰ ਦਿੱਤਾ ਕਿ ਨਾਰਥ ਇੰਡੀਆ ਵਿੱਚ ਇਹ ਆਪਣਾ ਇਹਦਾ ਇਹਦਾ ਇਹਦੀ ਦੁਕਾਨ ਚੱਲ ਗਈ। ਇਹਨਾਂ ਜਦ ਇਹਦਾ ਥੋੜ੍ਹਾ ਕੰਮ ਚੱਲ ਗਿਆ ਤਾਂ ਇਸ ਤੋਂ ਬਾਅਦ ਇਹਨਾਂ ਕੀ ਕੀਤਾ ਸ਼ੁਰੂ ਕਰ ਦਿੱਤਾ ਕਿ ਗੁਰੂ ਨਾਨਕ ਦੇ ਖਿਲਾਫ ਬੋਲਿਆ, ਗੁਰੂਆਂ ਦੇ ਖਿਲਾਫ ਬੋਲਿਆ, ਬਾਣੀ ਦੇ ਖਿਲਾਫ ਗਿਆ। ਗੁਰਬਾਣੀ ਨੂੰ ਇਹ ਕਹਿਣ ਲੱਗ ਪਿਆ ਕਿ ਇਹ ਤਾਂ ਸਾਡੇ ਵੇ ਵੇਦਾਂ ਦਾ ਚਾ ਦੀ ਟਰਾਂਸਲੇਸ਼ਨ ਹੈ। ਗੁਰੂ ਨਾਨਕ ਨੂੰ ਕਹਿ ਲਿਆ ਜਿਹੜਾ ਇਹਨਾਂ ਉਹ ਇਹ ਏਕ ਓਂਕਾਰ ਦਿੱਤਾ ਆ, ਇਹ ਤਾਂ ਸਾਡੇ ਓਮ ਦਾ ਵਿਗੜਿਆ ਹੋਇਆ ਵਿਗਾ ਵਿਗਾੜ ਕੇ ਰੂਪ ਦੇ ਦਿੱਤਾ। ਇੱਥੋਂ ਤੱਕ ਕਿ ਇਹਨਾਂ ਇਹਨਾਂ ਇਹ ਜਿਹੜੀ ਆਰ ਐਸ ਐਸ ਆ, ਇਹ ਤਾਂ ਉੱਨੀ ਸੌ ਪੱਚੀ ਵਿੱਚ, ਉੱਨੀ ਸੌ ਵੀਹ ਪੱਚੀ ਵਿੱਚ ਆਈ ਆ, ਲੇਕਿਨ ਅਠਾਰਾਂ ਸੌ ਤਿਹੱਤਰ ਦੇ ਵਿੱਚ ਜਿਹੜਾ ਜਿਹੜਾ ਹੈਗਾ ਇਹਨਾਂ ਦਾ ਆਰੀਆ ਸਮਾਜ ਦਾ ਜਿਹੜਾ ਗੱਲਬਾਤ ਸੀਗਾ, ਸਿੱਖਾਂ ਦੇ ਖਿਲਾਫ ਬੋਲਣਾ, ਆਪਣੇ ਬੋਧੀਆਂ ਦੇ, ਜੈਨੀਆਂ ਦੇ। ਅਤੇ ਅੱਜ ਜਿਸ ਤਰ੍ਹਾਂ ਇਹਦੇ ਵਿੱਚ ਹੋਰ ਲਿਖਿਆ ਨਾ, ਮੋਹਨ ਭਾਗਵਤ ਕਹਿੰਦਾ ਸਨਾਤਨ ਧਰਮ ਮੇਂ ਅਨਿਆ ਧਰਮੋਂ ਕੋ ਹਜ਼ਮ ਕਰਨੇ ਕੀ ਤਾਕਤ ਹੈ। ਇਹ ਹਜ਼ਮ ਨਹੀਂ ਕਰਦੇ, ਇਹ ਨਿਗਲ ਲੈਂਦੇ ਆ। ਇਹ ਧਰਮ ਕਿਸੇ ਦਾ ਹਜ਼ਮ ਕਰਨ ਦੀ ਤਾਕਤ ਨਹੀਂ, ਇਹ ਨਿਗਲ ਕੇ ਤੁਹਾਨੂੰ ਖਤਮ ਕਰਦੇ ਆ। ਅਤੇ ਜਿਹੜਾ ਇਨ ਉੱਨੀ ਸੌ ਸੰਤਾਲੀ ਦੇ ਵਿੱਚ, ਜਦ ਆਪਾਂ ਬਹੁਤੇ ਸ਼ੋਰਟ ਵਿੱਚ, ਕਿਉਂਕਿ ਦੋ ਮਿੰਟ ਹੀ ਮੇਰੇ ਕੋਲ ਦਿੱਤੇ ਤੁਸੀਂ, ਉੱਨੀ ਸੌ ਸੰਤਾਲੀ ਦੇ ਵਿੱਚ ਹਾਲਾਤ ਇਹ ਹੋ ਗਏ, ਅੰਗਰੇਜ਼ ਉਹ ਆਜ਼ਾਦੀ ਨਹੀਂ ਮਿਲੀ ਇੰਡੀਆ ਨੂੰ, ਇਹ ਟਰਾਂਸਫਰ ਆਫ ਪਾਵਰ ਹੋਈ ਆ। ਟਰਾਂਸਫਰ ਪਾਵਰ ਦਾ ਮਤਲਬ ਇਹ ਆ ਕਿ ਉਹਨਾਂ ਨੇ ਅੰਗਰੇਜ਼ਾਂ ਨੇ ਆਪਣੇ ਕੋਲੋਂ ਆਪਣੀ ਤਾਕਤ ਦੇ ਕੇ ਆਪਣੀ ਥਾਂ 'ਤੇ ਇੱਕ ਹੋਰ ਏਜੰਟ ਬਿਠਾ ਦਿੱਤਾ। ਜਦੋਂ ਉਹ ਉਹ ਜਿਹੜੀ ਤਾਕਤ ਮਿਲੀ ਆ ਉਹ ਕਾਂਗਰਸ ਪਾਰਟੀ ਨੂੰ ਮਿਲੀ, ਕਿਉਂਕਿ ਕਾਂਗਰਸ ਮੇਨ ਪਾਰਟੀ ਸੀ। ਉਹਦੇ ਉੱਤੇ ਕਬਜ਼ਾ ਕਿਹਦਾ ਸੀ? ਆਰੀਆ ਸਮਾਜ ਦਾ। ਨਹਿਰੂ, ਪਟੇਲ, ਸੱਚਰ, ਰਜਿੰਦਰ ਪ੍ਰਸਾਦ, ਅਤੇ ਹੋਰ ਜੋ ਪੰਤ, ਇਹੋ ਜਿਹੇ ਲੋਕਾਂ ਦਾ। ਉਹ ਆਰੀਆ ਸਮਾਜ ਦੇ ਕਬਜ਼ਾ ਹੋਣ ਕਰਕੇ ਜਦੋਂ ਹਿੰਦੁਸਤਾਨ ਆਜ਼ਾਦ ਤਾਂ ਹੋ ਗਿਆ, ਲੇਕਿਨ ਇਹਨਾਂ ਨੂੰ ਸੰਵਿਧਾਨ ਬਣਾਉਣ ਦੀ ਵੀ ਲੋੜ ਸੀ। ਸੰਵਿਧਾਨ ਬਣਾਇਆ, ਉਹਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਨੂੰ ਇੱਕ ਪ੍ਰਚਾਰਿਤ ਹੈ ਕਿ ਇੱਕ ਦਲਿਤ ਆ, ਇੱਕ ਅਛੂਤ ਆ, ਇਹਨੂੰ ਅਸੀਂ ਸੰਵਿਧਾਨ ਬਣਾਉਣ ਦਾ ਕੰਮ ਸੰਭਾਲ ਦਿੱਤਾ। ਲੇਕਿਨ ਡਾਕਟਰ ਅੰਬੇਦਕਰ ਸਾਹਿਬ ਸੰਵਿਧਾਨ ਲਿਖਣ ਵਾਲੇ ਨਹੀਂ ਸੀਗੇ, ਉਹ ਸੰਵਿਧਾਨ ਦੇ ਕਮੇਟੀ ਦੇ ਚੇਅਰਮੈਨ ਸੀਗੇ। ਜਿਹੜਾ ਸੰਵਿਧਾਨ ਬਣਿਆ, ਸੰਵਿਧਾਨ ਦੇ ਉੱਤੇ ਕਿਉਂਕਿ ਆਰੀਆ ਸਮਾਜੀਆਂ ਦਾ ਕਬਜ਼ਾ ਸੀ, ਉਹਨਾਂ ਨੇ ਸੰਵਿਧਾਨ ਉਹੀ ਬਣਾਉਣਾ ਸੀ ਜਿਹੜਾ ਉਹਨਾਂ ਨੂੰ ਆਰੀਆ ਸਮਾਜ ਦੇ ਮੁਤਾਬਕ ਸੂਟ ਹੋਵੇ, ਜਿਹੜਾ ਨਹਿਰੂ, ਗਾਂਧੀ, ਪਟੇਲ ਨੂੰ ਸੂਟ ਕਰਦਾ ਸੀ। ਉਹਦੇ ਲਈ ਫਿਰ ਸੰਵਿਧਾਨ ਕਮੇਟੀਆਂ ਬਣੀਆਂ। ਸੰਵਿਧਾਨ ਕਮੇਟੀਆਂ ਦੇ ਵਿੱਚ ਜਿਹੜੀ ਪਾਰਲੀਮੈਂਟ ਕਮੇਟੀ ਵੀ ਆਈ, ਉਸ ਦੇ ਵਿੱਚ ਜਿਹੜੀਆਂ ਸੂਬਾ ਸਰਕਾਰਾਂ ਸੀਗੀਆਂ ਉਹਦੀਆਂ ਕਮੇਟੀਆਂ ਵੀ ਬਣੀਆਂ ਸੰਵਿਧਾਨ ਕੇ। ਉਹਨਾਂ ਸੂਬਾ ਸਰਕਾਰਾਂ ਦੇ ਵਿੱਚ, ਅਸੈਂਬਲੀਆਂ ਦੇ ਵਿੱਚ, ਪਾਰਲੀਮੈਂਟ ਵਿੱਚ ਸੰਵਿਧਾਨ ਦੇ ਉੱਤੇ ਚਰਚਾ ਹੋਈਆਂ, ਉਹ ਰਿਪੋਰਟਾਂ ਲਿਖੀਆਂ ਗਈਆਂ। ਉਹ ਰਿਪੋਰਟਾਂ ਲਿਖ ਕੇ ਅੰਬੇਦਕਰ ਸਾਹਿਬ ਨੂੰ ਸੌਂਪੀਆਂ ਗਈਆਂ। ਅੰਬੇਦਕਰ ਸਾਹਿਬ ਨੂੰ ਕੋਈ ਉਹਦੇ ਕੋਲ ਚਾਰਾ ਨਹੀਂ ਸੀ ਹੈਗਾ, ਉਹਨੂੰ ਜੋ ਕੁਛ ਸੰਵਿਧਾਨ ਕਮੇਟੀਆਂ ਦਾ ਰਿਪੋਰਟ, ਫਾਈਨਲ ਰਿਪੋਰਟਾਂ ਸੀਗੀਆਂ, ਉਹਦੇ ਮੁਤਾਬਕ ਸੰਵਿਧਾਨ ਤਿਆਰ ਕਰਨਾ ਪਿਆ। ਅਤੇ ਲੇਕਿਨ ਹਾਲਾਤ ਇਹ ਹੋਏ, ਜਦੋਂ ਸੰਵਿਧਾਨ ਤਿਆਰ ਹੋ ਗਿਆ, ਡਾਕਟਰ ਅੰਬੇਦਕਰ ਦਾ ਨਾਂ ਤਾਂ ਜ਼ਰੂਰ ਲਿਖ ਹੋ ਗਿਆ ਵੀ ਉਹਨਾਂ ਸੰਵਿਧਾਨ ਦਾ ਪਿਤਾਮਾ ਆ ਜਾਂ ਦਲ ਦਾ ਉਹਨਾਂ ਨੂੰ ਅਛੂਤਾਂ ਦਾ ਜਾਂ ਦਲਿਤਾਂ ਦਾ ਉਹਨੂੰ ਮਸੀਹਾ ਵੀ ਕਹਿ ਦਿੱਤਾ। ਲੇਕਿਨ ਹਾਲਾਤ ਇਹ ਹੋਏ ਸੀ, ਜਦੋਂ ਉੱਨੀ ਸੌ ਬਵੰਜਾ ਵਿੱਚ ਪਹਿਲੀ ਜਨਰਲ ਇਲੈਕਸ਼ਨ ਹੋਈ ਇੰਡੀਆ ਦੇ ਵਿੱਚ, ਉਹਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਆਪਣੀ ਵੱਲੋਂ ਟਿਕਟ ਦਿੱਤੀ ਕਿ ਐਮ ਪੀ ਬਣੇ ਉਹ। ਲੇਕਿਨ ਐਮ ਪੀ ਨਾਲ ਨਾਲ ਇਹ ਵੀ ਇੱਕ ਮੇਕ ਸ਼ੋਰ ਕਰ ਦਿੱਤਾ ਕਿ ਇਹਨੂੰ ਹਰਾਉਣਾ ਵੀ ਜ਼ਰੂਰ ਆ। ਜਿਸ ਤਰ੍ਹਾਂ ਸਾਡੇ ਪੰਜਾਬ ਵਿੱਚ ਵੀ ਹੁੰਦਾ, ਬਡਾਲਾ ਸਾਹਿਬ ਹੁੰਦੇ ਸੀ, ਕਿੰਨੀ ਕੁਰਬਾਨੀ ਸੀ ਉਹਨਾਂ ਦੀ। ਉਹਨਾਂ ਨੂੰ ਬਾਦਲ ਸਾਹਿਬ ਹੀ ਮੇਕ ਸ਼ੋਰ ਕਰ ਦਿੰਦੇ ਸੀ ਕਿ ਬਡਾਲਾ ਸਾਹਿਬ ਨੂੰ ਟਿਕਟ ਵੀ ਦੇਣੀ ਆ, ਲੇਕਿਨ ਹਰਾਉਣਾ ਵੀ ਜ਼ਰੂਰ ਆ। ਇਹੀ ਕਾਰ ਹਾਲ ਹੋਇਆ ਅੰਬੇਦਕਰ ਨਾਲ। ਉੱਨੀ ਸੌ ਬਵੰਜਾ ਦੀ ਪਹਿਲੀ ਪਾਰਲੀਮੈਂਟ ਜਿਹੜੀ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਡਾਕਟਰ ਅੰਬੇਦਕਰ ਇਲੈਕਸ਼ਨ ਹਾਰ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ, ਮੈਂ ਬਹੁਤ ਸ਼ੋਰਟ ਵਿੱਚ ਦੱਸੂੰਗਾ ਲੇਕਿਨ ਦੱਸੂੰਗਾ ਜ਼ਰੂਰ, ਲੇ ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਕੀਤਾ ਕਿ ਡਾਕਟਰ ਅੰਬੇਦਕਰ ਸਾਹਿਬ ਨੂੰ ਇਹ ਤਾਂ ਇਹਦੀ ਤਾਂ ਲੋਕਪ੍ਰਿਅਤਾ ਬੜੀ, ਕੱਲ੍ਹ ਨੂੰ ਤੇ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਵੀ ਬਣ ਸਕਦਾ, ਇਹਨੂੰ ਕਿੱਦਾਂ ਖਤਮ ਕੀਤਾ ਗਾ। ਉਹਦੇ ਲਈ ਇੱਕ ਬਿਹਾਰ ਤੋਂ ਅਨਨੋਨ ਬੰਦਾ, ਦਲਿਤ ਵੀ, ਉਹ ਵੀ ਦਲਿਤ ਸੀਗਾ, ਡਾਕਟਰ ਜਗਜੀਵਨ ਕਰ ਜਗਜੀਵਨ ਰਾਮ ਨੂੰ ਲਿਆਂਦਾ। ਬਾਬੂ ਜਗਜੀਵਨ ਰਾਮ ਨੂੰ ਡਾਕਟਰ ਅੰਬੇਦਕਰ ਦਾ ਇੱਕ ਬਦਲ ਦੇ ਤੌਰ 'ਤੇ ਤਿਆਰ ਕੀਤਾ ਗਿਆ। ਅਤੇ ਇਸੇ ਕਰਦੇ ਕਰਦੇ ਹੌਲੀ ਹੌਲੀ ਡਾਕਟਰ ਅੰਬੇਦਕਰ ਨੂੰ ਲਾਂਭੇ ਕਰ ਦਿੱਤਾ ਸਟੇਜ ਤੋਂ, ਜਗਜੀਵਨ ਰਾਮ ਨੂੰ ਕੈਬਨਿਟ ਮੰਤਰੀ ਬਣਾ ਤਾ, ਸਭ ਕੁਝ ਕਰਕੇ ਕਰ ਦਿੱਤਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਜਿਹੜੀ ਆਰ ਐਸ ਐਸ ਆ, ਇਹ ਕੋਈ ਉੱਨੀ ਸੌ ਇਹ ਇਹੋ ਨਹੀਂ ਇਕੱਲੇ ਸਾਡੇ ਵਿੱਚ ਫਸੀ ਹੋਈ ਜਿਹੜੀ ਸਾਨੂੰ ਖਤਮ ਕਰ ਰਹੀ ਆ। ਸਾਡੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਇਹੋ ਜਿਹੇ ਅਨਸਰ ਵੀ ਆ ਗਿਆ, ਜਦੋਂ ਕਿ ਉਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਅਸੀਂ ਜਿਹੜਾ ਪੰਜਾਬ ਦੇ ਵਿੱਚ, ਇੰਡੀਆ ਵਿੱਚ ਰੈਵੋਲੂਸ਼ਨ ਲਿਆਉਣਾ ਚਾਹੁੰਦੇ ਆ। ਉਹ ਪਾਰਟੀ ਜਿਹੜੀ ਸੋਵੀਅਤ ਪੱਖੀ ਸੀਗੀ, ਉਹਨਾਂ ਨੇ ਉਹਨਾਂ ਨੇ ਆਪਣੇ ਬੰਦੇ ਸਾਡੇ ਜਿਹੜਾ ਬੜਾ ਜਿਹੜੀ ਮੂਵਮੈਂਟ ਜਿਹੜੀ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲਦੇ ਸੀ, ਹਾਲਾਤ ਇਹ ਬਣ ਗਏ ਸੀ, ਹਰ ਇੱਕ ਬੰਦਾ ਕਹਿੰਦਾ ਸੀ ਕਿ ਖਾਲਿਸਤਾਨ ਬਣਨੇ ਵਾਲਾ ਹੀ ਆ। ਲੇਕਿਨ ਹਾਲਾਤ ਉਹਨਾਂ ਨੇ ਵਿੱਚ ਇਹੋ ਜਿਹੇ ਬੰਦੇ ਵਾੜ ਦਿੱਤੇ ਜਿਨ੍ਹਾਂ ਨੇ ਸਾਡੀ ਮੂਵਮੈਂਟ ਨੂੰ ਫੇਲ ਕਰਵਾ ਦਿੱਤਾ। ਅੱਜ ਵੀ ਉਹ ਬੰਦੇ ਸਾਡੇ ਵਿੱਚ ਹੈ, ਸਾਨੂੰ ਇਸ ਚੀਜ਼ ਤੋਂ ਸੁਚੇਤ ਹੋਣ ਦੀ ਲੋੜ ਹੈ। ਉਹਨਾਂ ਨੇ ਪਹਿਰਾਵੇ ਵੀ ਸਾਡੇ ਵਾਲੇ ਆ, ਕਿਰਪਾਨ ਵੀ ਬਾਹਰਲੇ ਪਾਸੇ ਪਾਉਂਦੇ ਆ, ਗਾਤਰਾ ਵੀ ਬੜਾ ਚੌੜਾ ਪਾਉਂਦੇ ਆ, ਲੇਕਿਨ ਵਿੱਚ ਵੜ ਕੇ ਸਾਡੀਆਂ ਜੜ੍ਹਾਂ ਵੀ ਕੱਟੀ ਜਾ ਰਿਹਾ। ਸੋ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਇਹ ਖਹਿਰਾ ਸਾਹਿਬ ਨੂੰ ਇੱਕ ਵਾਰੀ ਫੇਰ ਵਧਾਈ ਦਿੰਦਾ ਅਤੇ ਬੜਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸਰੋਤਿਆਂ ਲਈ, ਸਾਡੇ ਜਿਹੜੇ ਵੀ ਸ਼ੁਭ ਚਿੰਤਕ ਹੈਗੇ ਆ ਸਿੱਖ ਧਰਮ ਦੇ, ਉਹਨਾਂ ਲਈ ਇੱਕ ਬਹੁਤ ਬੜੀ ਵੱਡਮੁੱਲੀ ਕਿਤਾਬ ਲਿਖੀ ਆ ਅਤੇ ਮੈਂ ਆਸ ਕਰਦਾ ਕਿ ਸਾਰੇ ਪੜ੍ਹਨਗੇ ਅਤੇ ਇਸ ਦਾ ਫਾਇਦਾ ਉਠਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਪੜ੍ਹਨਾ, ਉਸ ਨੂੰ ਡੂੰਘਾਈ ਤੱਕ ਵਾਚਣਾ ਅਤੇ ਉਹਦੀ ਪੜਚੋਲ ਕਰਨੀ ਅਤੇ ਫਿਰ ਉਹਦੇ ਵਿੱਚ ਜਿਹੜੇ ਸੱਚ ਦੇ ਅੰਸ਼ ਕੱਢ ਕੇ ਲਿਖਣੇ, ਮੇਰਾ ਖਿਆਲ ਆ ਉਹ ਸਾਰੇ ਦੇ ਸਾਰੇ ਮਹਿੰਦਰ ਸਿੰਘ ਖਹਿਰਾ ਦੇ ਹਿੱਸੇ ਆਏ ਆ। ਇੱਥੇ ਹੀ ਬਸ ਨਹੀਂ, ਜਿੱਥੇ ਇਹਨਾਂ ਨੇ ਆਪ ਤੀਸਰੀ ਕਿਤਾਬ ਲਿਖੀ ਆ। ਮੈਂ ਕਿਰਨਪ੍ਰੀਤ ਦਾ ਵੀ ਜਵਾਬ ਦੇਣ ਲੱਗਾ ਕਿ ਕਿਰਨਪ੍ਰੀਤ ਜੀ ਨੇ ਪੁੱਛਿਆ ਸੀ ਵੀ ਕਿਹਨਾਂ ਨੇ ਪੜ੍ਹੀਆਂ ਹੈ। ਮੈਂ ਇਹਨਾਂ ਦੀਆਂ ਦੋਨੇ ਕਿਤਾਬਾਂ ਹੀ ਪੜ੍ਹੀਆਂ, ਤੁਹਾਡੀ ਕਿਤਾਬ ਵੀ ਪੜ੍ਹੀ ਆ ਅਤੇ ਅਵਤਾਰ ਸਿੰਘ ਦੀ ਸਾਰੀ ਕਿਤਾਬ ਡਿਟੇਲ ਦੇ ਵਿੱਚ ਪੜ੍ਹੀ ਆ। ਮੈਂ ਅੱਜ ਦਿਖਾ ਰਿਹਾ ਸੀ ਨਛੱਤਰ ਸਿੰਘ ਨੂੰ ਕਿ ਜਿਹੜੀ ਮੈਂ ਜਿਹੜੀ ਕਿਤਾਬ ਪੜ੍ਹਦਾ ਮੈਂ ਉਹਦਾ ਨਾਂ ਨਿਸ਼ਾਨ ਖਤਮ ਕਰ ਦਿੰਦਾ, ਲਾ ਲਾ ਕੇ ਨਿਸ਼ਾਨ। ਹਾਂਜੀ, ਸੋ ਮੈਂ ਖਹਿਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਏਜ ਦੇ ਵਿੱਚ ਵੀ, ਇਸ ਉਮਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਆਪਣੀ ਸਿਹਤ ਦਾ ਖਿਆਲ ਪਾਸੇ ਛੱਡ ਕੇ ਸਿੱਖ ਕੌਮ ਨੂੰ ਜਿਹੜੀ ਆਪਣੀ ਕਿਤਾਬ ਦਿੱਤੀ ਆ, ਉਹ ਬਹੁਤ ਇੱਕ ਮਹਾਨ ਕਿਤਾਬ ਆ। ਇਹ ਡਾਕੂਮੈਂਟਰੀ ਕਿਤਾਬ ਆ। ਇਹ ਇਕੱਲੀ ਕਿਤਾਬ ਡਾਕੂਮੈਂਟਰੀ ਨਹੀਂ, ਕਿਰਨਪ੍ਰੀਤ ਕੌਰ ਨੇ ਵੀ ਸਤ ਸਤਬੀਰ ਸਿੰਘ, ਪ੍ਰਿੰਸੀਪਲ ਸਤਬੀਰ ਸਿੰਘ ਦੀਆਂ ਜਿਹੜੀਆਂ ਦਸ ਕਿਤਾਬਾਂ ਲਿਖੀਆਂ ਦਸਾਂ ਗੁਰੂਆਂ ਦੇ ਉੱਤੇ, ਉਹਨਾਂ ਦਾ ਨਿਚੋੜ ਉਹ ਸੋਲਾਂ ਸੌ ਨੜਿਨਵੇਂ ਵਾਲੀ ਵਿਸਾਖੀ ਵਿੱਚ ਕੱਢਿਆ। ਮੈਂ ਦਸੇ ਕਿਤਾਬਾਂ ਮੇਰੀਆਂ ਉਹ ਵੀ ਪੜ੍ਹੀਆਂ ਹੋਈਆਂ। ਸੋ ਸਾਨੂੰ ਪੜ੍ਹਨ ਦਾ ਵੀ ਸ਼ੌਂਕ ਹੋਣਾ ਚਾਹੀਦਾ ਹੈ। ਬਾਕੀ ਬਹੁਤ ਸਾਰੀਆਂ ਗੱਲਾਂ ਹੋਈਆਂ, ਆਪਣੇ ਜਗਜੀਤ ਸਿੰਘ ਹੋਣਾ ਨੇ, ਕਿਰਨਪ੍ਰੀਤ ਹੋਣਾ ਨੇ, ਅਵਤਾਰ ਸਿੰਘ ਹੋਣਾ ਨੇ, ਜਥੇਦਾਰ ਹੋਣਾ ਨੇ, ਸਾਰੀਆਂ ਗੱਲਾਂ ਬਹੁਤ ਸਾਰੀਆਂ ਕਰ ਦਿੱਤੀਆਂ। ਪਰ ਮੈਂ ਇੱਕ ਗੱਲ ਜਿਹੜੀ ਇਹਨਾਂ ਨੇ ਬਹੁਤ ਵਧੀਆ ਲੇਖ ਲਿਖਿਆ ਕਿ ਜੇ ਸਿੱਖ ਖਾਲਿਸਤਾਨੀ ਨਾ ਹੁੰਦੇ ਤਾਂ ਭਾਰਤ ਦਾ ਕੋਈ ਵਜੂਦ ਨਹੀਂ ਸੀ ਹੋਣਾ। ਇਹ ਬੜੀ ਵੱਡੀ ਗੱਲ ਹੈ, ਕਹਿ ਦੇਣਾ ਤੇ ਲਿਖ ਦੇਣਾ। ਕਹਿ ਦਿੱਤਾ, ਉਹ ਹਵਾ ਵਿੱਚ ਚਲਿਆ ਗਿਆ। ਉਹ ਦੋ ਚਾਰ ਪੰਜ ਵਾਰੀ ਰਿਲੀਜ਼ ਹੋਊਗਾ ਤੁਹਾਡੇ ਟੈਲੀਵਿਜ਼ਨਾਂ ਦੇ ਉੱਤੇ ਅਤੇ ਫਿਰ ਉਹਦਾ ਵਜੂਦ ਖਤਮ ਹੋ ਜਾਂਦਾ ਹੈ। ਪਰ ਜਿਹੜਾ ਲਿਖ ਦੇਣਾ ਕਿਤਾਬ ਦੇ ਵਿੱਚ, ਇਹਦਾ ਵਜੂਦ ਓਨਾ ਚਿਰ ਨਹੀਂ ਖਤਮ ਹੁੰਦਾ ਜਿੰਨਾ ਚਿਰ ਉਸ ਦੀ ਜਿੰਦ ਜਾਨ ਹੁੰਦੀ ਹੈ ਕਿਤਾਬ। ਸੋ ਜਿਹੜੀਆਂ ਕਪੂਰ ਸਿੰਘ ਨੇ ਜਿਸ ਤਰ੍ਹਾਂ ਕਿੰਨੇ ਸਾਲ ਪਹਿਲਾਂ ਕਪੂਰ ਸਿੰਘ ਨੇ ਕਿਤਾਬ ਲਿਖੀ ਸੀ, ਅੱਜ ਤਾਈਂ ਉਸ ਨੂੰ ਅਸੀਂ ਮੰਨਦੇ ਹਾਂ ਡਾਕੂਮੈਂਟਰੀ। ਇਸੇ ਤਰ੍ਹਾਂ ਹੀ ਮੈਂ ਕਹਿੰਦਾ ਆਹ ਜਿਹੜੀਆਂ ਤਿੰਨੇ ਕਿਤਾਬਾਂ ਇਹਨਾਂ ਦੀਆਂ ਅਤੇ ਕਿਰਨਪ੍ਰੀਤ ਦੀ ਕਿਤਾਬ ਅਤੇ ਅਵਤਾਰ ਸਿੰਘ ਦੀ ਕਿਤਾਬ, ਇਹ ਸਾਰੀਆਂ ਡਾਕੂਮੈਂਟਰੀਆਂ। ਇਹਨਾਂ ਨੂੰ ਹਰ ਇੱਕ ਸੱਜਣ ਨੂੰ ਪੜ੍ਹਨਾ ਚਾਹੀਦਾ ਹੈ।
ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਜੇ ਅਸੀਂ ਇਹਨਾਂ ਕਿਤਾਬਾਂ ਨੂੰ ਪੜ੍ਹਾਂਗੇ, ਖਾਸ ਕਰ ਚਿੰਤਕ ਜਿਹੜੇ ਲੋਕ ਆ, ਜਿਹੜੇ ਪੜ੍ਹੇ ਲਿਖੇ ਵਰਗ ਆਪਣੇ ਆਪ ਨੂੰ ਸਮਝਦੇ ਆ, ਉਹਨਾਂ ਨੂੰ ਜ਼ਰੂਰੀ ਪੜ੍ਹਨੀਆਂ ਚਾਹੀਦੀਆਂ ਤਾਂ ਕਿ ਉਹ ਸੱਚ ਦਾ ਜਵਾਬ ਸੱਚ ਵਿੱਚ ਦੇ ਸਕਣ। ਔਰ ਇਹ ਮੈਂ ਮਹਿੰਦਰ ਸਿੰਘ ਖਹਿਰਾ ਦਾ ਇੱਕ ਹੋਰ ਵੀ ਧੰਨਵਾਦ ਕਰਦਾ ਕਿ ਆਪਣੇ ਮਗਰ ਇਹਨਾਂ ਨੇ ਤਿੰਨ ਬੰਦਿਆਂ ਦੀ ਟੀਮ ਤਿਆਰ ਕਰ ਦਿੱਤੀ ਆ, ਜਿਹੜੇ ਆਉਂਦੇ ਸਮੇਂ ਵਿੱਚ ਵੀ ਇਸ ਜਿਹੜੀ ਲਹਿਰ ਨੂੰ ਆ ਉਹ ਚਾਲੂ ਰੱਖਣਗੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਮਹਿੰਦਰ ਸਿੰਘ ਖਹਿਰਾ ਦੀ ਵੀ ਸਿਹਤ ਇਸੇ ਤਰ੍ਹਾਂ ਤੰਦਰੁਸਤ ਰਹੇ ਅਤੇ ਜਿਹੜਾ ਇਹਨਾਂ ਨੇ ਆਪਣਾ ਵਜੂਦ ਤਿਆਰ ਕੀਤਾ ਹੈ ਉਹ ਵੀ ਸਾਰੇ ਤੰਦਰੁਸਤ ਰਹਿਣ, ਚੜ੍ਹਦੀਆਂ ਕਲਾਂ ਰਹਿਣ। ਅਤੇ ਜਿਹੜੇ ਇਹਨਾਂ ਦਾ ਇੱਕ ਪ੍ਰੋਗਰਾਮ ਹੁੰਦਾ ਪੜਚੋਲ, ਮੈਂ ਬੇਨਤੀ ਕਰਦਾ ਹਾਂ ਸੁਣਨ ਵਾਲੇ ਸਰੋਤਿਆਂ ਨੂੰ ਕਿ ਉਹ ਪੜਚੋਲ ਦਾ ਪ੍ਰੋਗਰਾਮ ਜ਼ਰੂਰ ਦੇਖਿਆ ਕਰੋ, ਉਹਦੇ 'ਚ ਤੁਹਾਨੂੰ ਇਹ ਕਿਤਾਬ ਦਾ ਅੱਧ ਪਚੱਧ ਤੁਹਾਨੂੰ ਕੁਛ ਨਾ ਕੁਛ ਅੰਸ਼ ਜ਼ਰੂਰ ਮਿਲ ਜਾਵੇਗਾ। ਸੋ ਇੰਨੀਆਂ ਬੇਨਤੀਆਂ ਅਰਦਾਸ ਕਰਦਾ ਹੋਇਆ ਖਿਮਾ ਦਾ ਜਾਚਕ ਆ, ਕੋਈ ਗਲਤ ਲਫ਼ਜ਼ ਕਹਿ ਗਿਆ ਹੋਵਾਂ ਤਾਂ ਮਾਫੀ ਦਾ ਪਾਤਰ ਹਾਂ। ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦੇ ਹਾਂ ਸਰਦਾਰ ਸੁਖਮਿੰਦਰ ਸਿੰਘ ਹੋਣਾ ਦਾ, ਜਿਨ੍ਹਾਂ ਨੇ ਕਿ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਜਿਹੜੀ ਆਪਣੀ ਗੱਲ ਰੱਖੀ ਹੈਗੀ ਹੈ। ਤੇ ਹੁਣ ਦਾਸ ਬੇਨਤੀ ਕਰੇਗਾ ਭਾਈ ਮੋਹਨ ਸਿੰਘ ਹੋਣਾ ਨੂੰ, ਉਹ ਵੀ ਦੋ ਕੁ ਮਿੰਟ ਦੇ ਵਿੱਚ ਜਿਹੜਾ ਹੈਗਾ ਵਿਚਾਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ ਜਿਹੜੀ ਇਹ ਕਿਤਾਬ ਆਈ ਆ, ਅੰਕਲ ਮਹਿੰਦਰ ਸਿੰਘ ਖਹਿਰਾ ਸਾਹਿਬ ਸਾਡੇ ਬੜੇ ਹੀ ਸਤਿਕਾਰਯੋਗ ਮਹਿੰਦਰ ਸਿੰਘ ਮੌੜ ਦੇ ਬਹੁਤ ਸਹਿਯੋਗੀ ਰਹੇ ਆ ਅਤੇ ਸਾਡੇ ਨਾਲ ਤਕਰੀਬਨ ਮੈਨੂੰ ਚਾਲੀ ਕੁ ਸਾਲ ਹੋ ਗਏ, ਇਕਤਾਲੀ ਇਹਨਾਂ ਦਾ ਸੰਗ ਕਰਦਿਆਂ ਨੂੰ। ਤਾਂ ਇਹਨਾਂ ਨੇ ਜੋ ਵੀ ਆਹ ਕਿਤਾਬ ਅੱਜ ਲਿਖੀ ਆ, ਇਹ ਆਪਾਂ ਟੈਲੀਵਿਜ਼ਨ 'ਤੇ ਭਾਈ ਜਗਜੀਤ ਸਿੰਘ ਨਾਲ, ਭੈਣ ਜੀ ਕਿਰਨਪ੍ਰੀਤ ਨਾਲ ਕਦੀ ਕਦੀ ਇਹ ਪ੍ਰੋਗਰਾਮ ਦੇਖਦੇ ਹੁੰਦੇ ਸੀਗੇ ਕਿ ਸਾਰਾ ਇਤਿਹਾਸ ਦੱਸ ਕੇ ਅਤੇ ਇਹ ਕਿਤਾਬ ਲਿਖਣ ਦੀ ਯੋਗ ਕੀਤੀ ਆ ਕਿ ਉਹਨੂੰ ਚੈਲੰਜ ਵੀ ਕੀਤਾ ਕਿ ਮੇਰੇ ਕੋਲ ਪ੍ਰੂਫ ਹੈਗੇ ਆ, ਕੋਈ ਪ੍ਰੂਫ ਲੈ ਕੇ ਆ ਸਕਦਾ ਕਿ ਇਹਦੇ ਖਿਲਾਫ। ਤਾਂ ਬੜਾ ਧੰਨਵਾਦ ਹੈ ਇਹਨਾਂ ਦਾ। ਅਸੀਂ ਤਾਂ ਇਹਨਾਂ ਨੂੰ ਦੇਖ ਦੇਖ ਕੇ ਇਹ ਚੀਜ਼ਾਂ ਜਿਹੜੀਆਂ ਸ਼ੁਰੂ ਕੀਤੀਆਂ ਨਾਲ ਹੋਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ, ਭਾਈ ਜਗਜੀਤ ਸਿੰਘ ਜੀ ਅਤੇ ਸਾਡੇ Akaal Channel ਦਾ ਬਹੁਤ ਧੰਨਵਾਦ ਆ ਕਿ ਜਿਹੜਾ ਇਹ ਪ੍ਰੋਗਰਾਮ ਇੱਦਾਂ ਲਿਆਂਦਾ ਆ। ਭੈਣ ਜੀ ਕਿਰਨਪ੍ਰੀਤ ਕੌਰ, ਜਿੱਦਾਂ ਭੈਣ ਜੀ ਕਿਰਨਪ੍ਰੀਤ ਕੌਰ ਵਿੱਚ ਦੱਸ ਕੇ ਗਏ ਕਿ ਉਹ ਜਿਹੜੀ ਵੱਡੀ ਲੀਕ ਖਿੱਚੀ ਆ, ਉਹ ਲੀਕ ਨੂੰ ਇਹ ਵਿੱਚ ਰਲਾ ਕੇ ਕਹਿੰਦੇ ਸਾਡੀ ਲੀਕ ਖਿੱਚੀ ਆ, ਪਰ ਇਹ ਭੁੱਲ ਜਾਣ ਕਿ ਇਹਨਾਂ ਦੀ ਲੀਕ ਨਹੀਂ ਖਿੱਚੀ। ਜਿਹੜੇ ਲੀਕ ਦੇ ਵਿੱਚ ਰਲਦੇ ਆ, ਇਹ ਲੀਕ ਬਾਬਾ ਦੀਪ ਸਿੰਘ ਨੇ ਖਿੱਚਤੀ ਸੀ, ਆਪਾਂ ਨੂੰ ਪਾਰ ਕਰਨੀ ਪਈ ਆ ਕਿ ਇਹ ਲੀਕ ਇਹਨਾਂ ਦੀ ਨਹੀਂ ਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਜਿੰਨੇ ਵੀ ਇੱਥੇ ਮੇਰੇ ਵੀਰ ਅਤੇ ਮੇਰੀ ਭੈਣ ਕਰਮਜੀਤ ਕੌਰ ਜੀ ਇੱਥੇ ਪਹੁੰਚੇ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਅਤੇ ਸਤਿਕਾਰਯੋਗ ਭਾਈ ਮਹਿੰਦਰ ਸਿੰਘ ਜੀ ਖਹਿਰਾ ਸਾਹਿਬ, ਜਿਨ੍ਹਾਂ ਨੇ ਅੱਜ ਇਹ ਕਿਤਾਬ ਰਿਲੀਜ਼ ਕੀਤੀ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅਤੇ ਜਿਹੜਾ ਉਹਨਾਂ ਦਾ ਪੜਚੋਲ ਪ੍ਰੋਗਰਾਮ ਹੈ, ਜਿੱਦਾਂ ਬਰਾੜ ਸਾਹਿਬ ਜੀ ਨੇ ਦੱਸਿਆ ਵੇ, ਉਹ ਸੁਣਨ ਦਾ ਇਹ ਹੁੰਦਾ ਵੀ ਇਤਿਹਾਸ ਤੋਂ ਜਾਣੂ ਆ ਅਤੇ ਇਤਿਹਾਸ ਤੋਂ ਆਪਾਂ ਨੂੰ ਜਿੰਨੀਆਂ ਵੀ ਸੰਗਤਾਂ ਜਿੰਨੇ ਵੀ ਆਪਾਂ ਸੁਣਦੇ ਹਾਂ, ਸਾਰੇ ਇਤਿਹਾਸ ਤੋਂ ਜਾਣੂ ਹੋਈਏ, ਕਿਉਂਕਿ ਇਤਿਹਾਸ ਇੱਕ ਰੀੜ੍ਹ ਦੀ ਹੱਡੀ ਹੋਇਆ ਕਰਦਾ ਵਾ। ਅਤੇ ਇਸ ਕਰਕੇ ਆਪ ਸਾਰਿਆਂ ਦਾ ਧੰਨਵਾਦ ਕਰਦਾ। ਬਾਕੀ ਬੋਲਣਾ ਜਿੱਦਾਂ ਆਪ ਸਾਰਿਆਂ ਦੇ ਵਿਚਾਰ ਹੀ ਸੁਣਨੇ, ਬੋਲਣਾ ਤਾਂ ਕੋਈ ਏਡਾ ਖਾਸ ਨਹੀਂ ਆਉਂਦਾ। ਮਹਾਰਾਜ ਦੀ ਕਿਰਪਾ ਦੇ ਨਾਲ ਜੋ ਮਹਾਰਾਜ ਸੱਚੇ ਪਾਤਸ਼ਾਹ ਜਿੱਦਾਂ ਬੁਲਾਉਂਦੇ ਉੱਦਾਂ ਬੋਲੀ ਜਾਈਦਾ। ਰੁੱਖ ਰੋਇਆ ਕੁਹਾੜੇ ਵਿੱਚ ਦੇਖ ਦਸਤਾ, ਜੇ ਟੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ ਮਾਲਣ ਹੱਥ ਦੇਖ ਸੂਈ, ਜੇ ਛੇਕ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋ ਗਿਆ ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ, ਜੇ ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਦਸ਼ਮੇਸ਼ ਪਿਤਾ ਦੇ ਜਿਗਰ ਦੇ ਲਖਤਿਆਂ ਨੂੰ ਜੇ ਨੀਹਾਂ ਵਿੱਚ ਚਿਣਵਾਇਆ ਤਾਂ ਉਹ ਵੀ ਆਪਣੇ। ਇੱਕ ਸ਼ੇਰ ਹੋਰ ਬੋਲ ਕੇ ਮੈਂ ਸਮਾਪਤੀ ਕਰ ਦੇਣੀ ਆ। ਬਣਦੇ ਇਤਿਹਾਸ ਕਦੇ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਉਹੀਓ ਪਾ ਸਕਦੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜਾਏ। ਅੰਤ ਪਵੇਗਾ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜਾਏ ਅਤੇ ਭਾਵੇਂ ਕੱਲ੍ਹ ਪੈ ਜਾਏ। ਮੇਰੇ ਕੋਲੋਂ ਬੋਲਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਮੈਂ ਮਾਫੀ ਚਾਹੁੰਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।